ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਬਰਨਾਲੇ ਟਰੈਕਟਰ ਮੰਡੀ ਤੇ ਆਏ ਹੋਏ ਆ ਜੀ। ਤੁਹਾਡੇ ਲਈ ਅੱਜ ਆਪਾਂ sawraj 855 ਲੈ ਕੇ ਆਏ ਆ, 2024 ਮਾਡਲ ਜੀ। ਗੁੱਡੀਆ ਟਾਇਰ ਨੇ, ਬਿਨਾਂ ਪਾਵਰ ਸਟੀਅਰਿੰਗ ਤੋਂ ਜੀ। ਮਗਰ ਟਾਇਰ 14 ਦੇ ਨੇ ਜੀ। ਤੇ ਆਪਾਂ ਤੁਹਾਨੂੰ ਚੈੱਕ ਕਰਾਉਣਾ ਸਾਡਾ ਟਰੈਕਟਰ 2024 ਮਾਡਲ ਜੀ।
ਕੋਈ ਕਾਪੀਆਂ ਅੱਗੇ ਕਿਹੜਾ ਥੋੜੀਆਂ ਪਈਆਂ, ਐਲਬਮ ਭੈਣ ਦੀ।
ਆਹ ਦੇਖੋ ਜੀ, ਗੁੱਡੀ ਵਾਲਾ ਟਾਇਰ ਪਾਏ ਹੋਏ ਨੇ ਜੀ, ਸਿੰਪਲ ਸਟੀਅਰਿੰਗ ਦੇ ਵਿੱਚ ਹੈ ਤੇ ਮੂਹਰਲੇ 6 16 ਦੇ ਟਾਇਰ ਨੇ ਜੀ ਛੋਟੇ।
ਨਹੀਂ, ਇਹ ਤਾਂ ਚੱਲ ਆਪਾਂ ਸਰਪੰਚ ਉਹਦੇ ਤੇ ਸਰਪੰਚ ਦੀ ਮੋਹਰ ਨਹੀਂ ਲੱਗਦੀ।
24 ਮਾਡਲ ਹੈ ਜੀ। ਸੈਂਟਰ ਗੇਅਰ ਦੇ ਵਿੱਚ ਹੈ ਜੀ ਇਹ, ਸਾਈਡ ਗੇਅਰ ਨਹੀਂ ਹੈਗਾ, ਸੈਂਟਰ ਗੇਅਰ ਦੇ ਵਿੱਚ ਹੈ। 24 ਮਾਡਲ ਹੈ ਜੀ 2000।
ਇਹਦਾ ਵੀਰੇ ਜਿਵੇਂ ਜਿਹੜੇ ਬੰਦੇ ਨੂੰ ਆਏ ਆ ਨਾ ਵੀ ਆਪਾਂ ਉਹ 5-4 ਸਾਲ ਕੰਮ ਲੈ ਕੇ ਮੁੜ ਕੇ ਕਬਾੜੀਆਂ ਦੇ ਤੋੜ ਦੇਣਾ, ਇਹਨੂੰ ਉਹ ਲਊਗਾ।
ਆ ਦੇਖੋ ਜੀ, ਸੈਂਟਰ ਗੇਅਰ ਦੇ ਵਿੱਚ ਹੈ ਜੀ ਇਹ। Swaraj 855 FE new model 2024 ਜੀ। ਸਿੰਪਲ ਇੰਡੀਕੇਟਰ ਹੈ ਜੀ ਇਹਦੇ, LED indicator ਨਹੀਂ ਹੈਗੇ ਇਹ, ਸਿੰਪਲ। 14 ਟਾਇਰਾਂ ਦੇ ਵਿੱਚ ਹੈ ਜੀ ਇਹ, ਛਤਰੀ ਸਮੇਤ ਹੈ ਜੀ ਇਹਦੇ। MRF ਦੇ ਟਾਇਰ ਨਹੀਂ ਮਗਰਲੇ, ਮੂਹਰਲੇ ਗੁੱਡੀਆ ਦੇ ਟਾਇਰ ਨੇ ਜੀ, ਦੇਖ ਸਕਦੇ ਹੋ ਤੁਸੀਂ। ਮਗਰਾਟ ਬਿਲਕੁਲ ਸਾਫ਼ ਨੇ ਜੀ। ਡਬਲ ਡਿਸਟ੍ਰੀਬਿਊਟਰ ਆ, ਡੰਡਾ ਹੈ ਨਹੀਂ, ਡਰਾਵਲ ਸਮੇਤ ਹੈ ਜੀ ਇਹਦੇ। ਜਿਹੜਾ ਤੁਹਾਨੂੰ ਪਹਿਲਾਂ ਟਰੈਕਟਰ ਦਿਖਾਇਆ ਸੀਗਾ, ਉਹਦਾ ਡਰਾਵਲ ਹੈ ਨਹੀਂ, ਨਾ ਡੰਡਾ ਉਹਦੇ। ਇਹ ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ। 24 ਮਾਡਲ ਹੈ ਜੀ ਇਹ ਵੀ, sawraj 855, 14 ਟਾਇਰਾਂ ਦੇ ਵਿੱਚ ਹੈ ਜੀ। MRF ਦੇ ਟਾਇਰ ਨੇ ਜੀ ਮਗਰਲੇ 14 ਦੇ, ਮੂਹਰਲੇ ਗੁੱਡੀਆ ਦੇ ਟਾਇਰ ਨੇ ਜੀ 6 16 ਦੇ, ਸੈਂਟਰ ਗੇਅਰ ਦੇ ਵਿੱਚ ਹੈ। ਪੈਰਦਾਨ ਚੈੱਕ ਕਰ ਸਕਦੇ, ਬਿਲਕੁਲ ਸਾਫ਼ ਪਏ ਨੇ, ਸੁੱਕੀਆਂ ਬ੍ਰੇਕਾਂ ਨੇ ਜੀ, ਦੇਖ ਸਕਦੇ ਹੋ। ਸੈਂਟਰ ਗੇਅਰ ਹੈ। sawraj 855 ਸਿੰਪਲ ਸਟੀਅਰਿੰਗ ਦੇ ਵਿੱਚ ਹੈ ਜੀ, ਦੇਖੋ ਤੁਸੀਂ।
ਫਿਰ ਵਰਾੜੀ ਦੀ ਅੱਗ ਇਹਦਾ ਕਿਆ ਗਾਰੰਟੀ ਛੱਡ ਕੇ ਗੱਲ ਕੀ ਹੈ?
ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਜੀ, ਬਿਲਕੁਲ ਸਾਫ਼, 24 ਮਾਡਲ। ਇਹਦੇ ਬੈਂਪਰ ਲੱਗਿਆ ਹੋਇਆ ਜੀ ਟਰੈਕਟਰ ਦੇ, ਦੇਖ ਸਕਦੇ ਹੋ ਮੂਹਰੇ ਸਵਰਾਜ ਵਾਲੇ ਵੱਲੋਂ ਦਿੱਤਾ ਹੋਇਆ ਓਰੀਜਨਲ। 2024 ਮਾਡਲ ਜੀ, 7,10,000 ਰੁਪਏ ਇਹ ਟਰੈਕਟਰ ਦੀ ਡਿਮਾਂਡ ਹੈ ਜੀ।
ਪੀਲਾ ਇਹਨੂੰ ਧਨੀਆ ਪਿਆ। ਮੈਂ ਨਾ ਦੱਸਦਾ, ਬਸ ਸਾਰੀ ਗੱਲ।
ਜੇ ਕੋਈ ਵੀਰ ਸਵਰਾਜ ਖਰੀਦਣ ਦਾ ਚਾਹਵਾਨ ਹੈ, ਸਿੰਪਲ ਸਟੀਅਰਿੰਗ ਦੇ ਵਿੱਚ, ਸੈਂਟਰ ਗੇਅਰ ਦੇ ਵਿੱਚ, ਤੇ ਆਪਾਂ ਤੁਹਾਨੂੰ ਜੀ ਫੋਨ ਨੰਬਰ ਦੱਸ ਦਾਂਗੇ, ਤੁਸੀਂ ਕਾਲ ਕਰਕੇ ਇਹ ਟਰੈਕਟਰ ਨੂੰ ਖਰੀਦ ਸਕਦੇ ਹੋ। ਧੰਨਵਾਦ ਜੀ। ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ।